ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਸਾਡਾ ਪੰਜਾਬ ਨਿਊਜ਼, ਜਿੱਥੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਤੇ ਜ਼ਮੀਨੀ ਖਬਰਾਂ, ਉਹ ਵੀ ਸਭ ਤੋਂ ਤੇਜ਼ ਅਤੇ ਭਰੋਸੇਮੰਦ ਤਰੀਕੇ ਨਾਲ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਖਬਰਾਂ, ਖਾਸ ਤੌਰ ਤੇ ਤੁਹਾਡੇ ਲਈ। ਵੀਡੀਓ ਅੱਗੇ ਵਧਾਉਣ ਤੋਂ ਪਹਿਲਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ ਸਾਡੇ ਨਾਲ ਕਿਹੜੇ ਜ਼ਿਲ੍ਹੇ ਤੋਂ ਜੁੜੇ ਹੋਏ ਹੋ। ਪੰਜਾਬ ਵਿੱਚ ਹੜ੍ਹ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੇਰਾਂ ਦਿਨ ਬਾਅਦ ਪੀੜਤਾਂ ਨਾਲ ਮੁਲਾਕਾਤ, ਵੱਡੇ ਐਲਾਨਾਂ ਦੀ ਉਮੀਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇਰਾਂ ਦਿਨ ਬਾਅਦ ਹੜ੍ਹ ਨਾਲ ਤਬਾਹ ਹੋਏ ਪੰਜਾਬ ਦੇ ਨੌਂ ਜ਼ਿਲ੍ਹਿਆਂ ਦਾ ਦੌਰਾ ਕਰਨ ਆ ਰਹੇ ਹਨ। ਲੋਕਾਂ ਵਿੱਚ ਸਵਾਲ ਹੈ ਕਿ ਉਹ ਧਰਤੀ ਤੇ ਉਤਰ ਕੇ ਹਾਲਾਤ ਵੇਖਣਗੇ ਜਾਂ ਸਿਰਫ਼ ਹਵਾਈ ਸਰਵੇ ਕਰਕੇ ਹੀ ਵਾਪਸ ਜਾਣਗੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਕੇਂਦਰ ਕੋਲੋਂ ਸੱਠ ਹਜ਼ਾਰ ਕਰੋੜ ਰੁਪਏ ਜੀ ਐਸ ਟੀ ਬਕਾਇਆ ਮੰਗਿਆ ਹੈ। ਪੀੜਤਾਂ ਲੋਕਾਂ ਨੂੰ ਹਰ ਪਾਸੇ ਤੋਂ ਮਦਦ ਮਿਲ ਰਹੀ ਹੈ, ਪਰ ਹੁਣ ਸਾਰੀਆਂ ਨਜ਼ਰਾਂ ਮੋਦੀ ਦੇ ਐਲਾਨਾਂ ਤੇ ਟਿਕੀਆਂ ਹਨ। ਕੀ ਉਹ ਤੁਰੰਤ ਰਾਹਤ ਪੈਕੇਜ ਦੇਣਗੇ ਜਾਂ ਸਿਰਫ਼ ਉਮੀਦਾਂ ਤੇ ਪਾਣੀ ਫੇਰਿਆ ਜਾਵੇਗਾ। ਮੋਗਾ ਵਿੱਚ ਕਲੋਰੀਨ ਗੈਸ ਲੀਕ, ਹਫੜਾ-ਦਫੜੀ ਮਚ ਗਈ, ਫਾਇਰਮੈਨ ਦੀ ਹਾਲਤ ਨਾਜ਼ੁਕ। ਮੋਗਾ ਦੇ ਵਾਰਡ ਨੰਬਰ ਚੌਂਤੀ ਵਿੱਚ ਸੀਵਰੇਜ ਟਰੀਟਮੈਂਟ ਪਲਾਂਟ ਤੋਂ ਕਲੋਰੀਨ ਗੈਸ ਲੀਕ ਹੋਣ ਨਾਲ ਹੜਕੰਪ ਮਚ ਗਿਆ। ਸਵੇਰੇ ਤੋਂ ਗੈਸ ਲੀਕ ਹੋ ਰਹੀ ਸੀ, ਪਰ ਅਧਿਕਾਰੀਆਂ ਨੇ ਅਣਦੇਖੀ ਕੀਤੀ। ਸ਼ਾਮ ਤੱਕ ਗੈਸ ਪ੍ਰੈਸ਼ਰ ਵਧਣ ਨਾਲ ਹਾਲਾਤ ਵਿਗੜ ਗਏ। ਗੈਸ ਤੇ ਕਾਬੂ ਪਾਉਂਦੇ ਸਮੇਂ ਫਾਇਰਮੈਨ ਬਿੱਕਰ ਸਿੰਘ ਦੀ ਸਿਹਤ ਵਿਗੜ ਗਈ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਗੈਸ ਦਾ ਪ੍ਰਭਾਵ ਲਗਭਗ ਦੋ ਕਿਲੋਮੀਟਰ ਤੱਕ ਫੈਲ ਗਿਆ ਹੈ। ਦਰੱਖਤ, ਪੌਦੇ ਸੜ ਗਏ ਹਨ ਤੇ ਵੱਡੇ ਹਾਦਸੇ ਦਾ ਖ਼ਤਰਾ ਬਣਿਆ ਹੋਇਆ ਹੈ। ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਮੌਕੇ ਤੇ ਮੌਜੂਦ ਹਨ। ਪੰਜਾਬ ਦੇ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਭਗਵੰਤ ਮਾਨ ਨੇ ਕੀਤਾ ਸਵਾਗਤ, ਵੱਡੇ ਐਲਾਨ ਦੀ ਉਮੀਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਗਲਵਾਰ ਨੂੰ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ ਜਾਂ ਟਵਿੱਟਰ ਤੇ ਪੋਸਟ ਕਰਦੇ ਹੋਏ ਉਨ੍ਹਾਂ ਦਾ ਸਵਾਗਤ ਕੀਤਾ ਅਤੇ ਉਮੀਦ ਜਤਾਈ ਕਿ ਮੋਦੀ ਪੰਜਾਬ ਲਈ ਰਾਹਤ ਪੈਕੇਜ ਜਾਂ ਵੱਡਾ ਐਲਾਨ ਕਰਨਗੇ। ਭਗਵੰਤ ਮਾਨ ਨੇ ਕਿਹਾ ਕਿ ਸਿਹਤ ਠੀਕ ਨਾ ਹੋਣ ਕਰਕੇ ਉਹ ਖੁਦ ਦੌਰੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ। ਰਾਵੀ ਦਰਿਆ ਦੇ ਬੰਨ੍ਹ ਵਿੱਚ ਪਾੜ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਦਾ ਲੰਗਰ ਤੇ ਸੇਵਾ ਜਾਰੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਘੋਨੇਵਾਲ ਵਿਖੇ ਰਾਵੀ ਦਰਿਆ ਦੇ ਧੁੱਸੀ ਬੰਨ੍ਹ ਵਿੱਚ ਪਏ ਪੰਜ ਸੌ ਮੀਟਰ ਲੰਬੇ ਅਤੇ ਚਾਲੀ ਫੁੱਟ ਡੂੰਘੇ ਪਾੜ ਕਾਰਨ ਪ੍ਰਭਾਵਿਤ ਇਲਾਕਿਆਂ ਵਿੱਚ ਸੰਗਤ ਲਈ ਗੁਰੂ ਦਾ ਲੰਗਰ ਸ਼ੁਰੂ ਕੀਤਾ ਹੈ। ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਦੱਸਿਆ ਕਿ ਇਹ ਪਾੜ ਨਾਲ ਅਜਨਾਲਾ ਤੇ ਆਲੇ-ਦੁਆਲੇ ਦਸ ਕਿਲੋਮੀਟਰ ਤੱਕ ਹੜ੍ਹ ਦੀ ਮਾਰ ਪਈ ਹੈ, ਜਿਸ ਨਾਲ ਫਸਲਾਂ ਅਤੇ ਘਰ ਤਬਾਹ ਹੋ ਗਏ ਹਨ। ਬਾਬਾ ਸਤਨਾਮ ਸਿੰਘ ਅਤੇ ਸੰਗਤ ਵੱਲੋਂ ਕਾਰ ਸੇਵਾ ਜਾਰੀ ਹੈ ਅਤੇ ਉਮੀਦ ਹੈ ਕਿ ਕੁਝ ਦਿਨਾਂ ਵਿੱਚ ਇਹ ਪਾੜ ਪੂਰਾ ਕਰ ਲਿਆ ਜਾਵੇਗਾ।
ਹੰਸਪਾਲ ਭਰਾਵਾਂ ਦੀ ਮੁਹਿੰਮ, ਹੜ੍ਹ ਪੀੜਤਾਂ ਲਈ ਸੌ ਕਿਸ਼ਤੀਆਂ ਬਣਾਉਣ ਦਾ ਟੀਚਾ। ਕਪੂਰਥਲਾ ਦੀ ਹੰਸਪਾਲ ਟਰੇਡਰਜ਼ ਦੇ ਪ੍ਰੀਤਪਾਲ ਸਿੰਘ ਅਤੇ ਦਵਿੰਦਰਪਾਲ ਸਿੰਘ ਹੜ੍ਹ ਪੀੜਤਾਂ ਦੀ ਮਦਦ ਲਈ ਕਿਸ਼ਤੀਆਂ ਬਣਾ ਕੇ ਵੱਡਾ ਯੋਗਦਾਨ ਪਾ ਰਹੇ ਹਨ। ਉਹ ਹੁਣ ਤੱਕ ਸੱਤਰ ਕਿਸ਼ਤੀਆਂ ਤਿਆਰ ਕਰਕੇ ਅਜਨਾਲਾ, ਹਰੀਕੇ ਪੱਤਣ, ਪਟਿਆਲਾ ਤੇ ਬਠਿੰਡਾ ਵਰਗੇ ਇਲਾਕਿਆਂ ਵਿੱਚ ਭੇਜ ਚੁੱਕੇ ਹਨ ਅਤੇ ਸੌ ਕਿਸ਼ਤੀਆਂ ਬਣਾਉਣ ਦਾ ਟੀਚਾ ਰੱਖਦੇ ਹਨ। ਇਹ ਛੋਟੀ ਕਿਸ਼ਤੀਆਂ ਦਸ ਲੋਕਾਂ ਅਤੇ ਇੱਕ ਪਸ਼ੂ ਨੂੰ ਲੈ ਸਕਦੀਆਂ ਹਨ, ਜਦਕਿ ਵਿਸ਼ੇਸ਼ ਤੌਰ 'ਤੇ ਤਿਆਰ ਕੀਤੀ ਗਈ ਰਾਫਟ ਵੀਹ ਟਨ ਭਾਰ ਸਮਰੱਥਾ ਨਾਲ ਟਰੈਕਟਰ ਅਤੇ ਜੇਸੀਬੀ ਵੀ ਲਿਜਾ ਸਕਦੀਆਂ ਹਨ। ਉਨ੍ਹਾਂ ਨੇ ਡਿਜ਼ਾਈਨ ਹੋਰ ਕੰਪਨੀਆਂ ਨਾਲ ਵੀ ਸਾਂਝਾ ਕੀਤਾ ਹੈ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਬਚਾਇਆ ਜਾ ਸਕੇ। ਹਰ ਕਿਸ਼ਤੀ 'ਤੇ ਉਨ੍ਹਾਂ ਨੇ ਸੁਨੇਹਾ ਲਿਖਿਆ ਹੈ, ਹਲੇਮੀਆਂ, ਹਮਦਰਦੀਆਂ ਅਤੇ ਮੁਹੱਬਤਾਂ ਦੀ ਕਿਸ਼ਤੀ। ਫਿਰੋਜ਼ਪੁਰ ਦੇ ਹੜ੍ਹ ਪੀੜਤਾਂ ਵਿੱਚ ਸੋਨੂੰ ਸੂਦ ਦੀ ਸਹਾਇਤਾ, ਕਰਜ਼ੇ ਮੁਆਫ਼ ਕਰਨ ਦੀ ਮੰਗ। ਅਦਾਕਾਰ ਸੋਨੂੰ ਸੂਦ ਆਪਣੀ ਭੈਣ ਮਾਲਵਿਕਾ ਸੂਦ ਨਾਲ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪਹੁੰਚੇ ਅਤੇ ਲੋਕਾਂ ਨੂੰ ਗੱਦੇ ਅਤੇ ਜ਼ਰੂਰੀ ਸਮਾਨ ਵੰਡਿਆ। ਉਨ੍ਹਾਂ ਕਿਹਾ ਕਿ ਪੰਜਾਬ ਵੱਡੇ ਸੰਕਟ ਵਿੱਚ ਹੈ ਅਤੇ ਸਾਨੂੰ ਰਾਸ਼ਨ, ਪਾਣੀ, ਪਸ਼ੂਆਂ ਲਈ ਚਾਰਾ ਅਤੇ ਔਰਤਾਂ ਲਈ ਸਹੂਲਤਾਂ ਮੁਹੱਈਆ ਕਰਵਾਉਣੀਆਂ ਚਾਹੀਦੀਆਂ ਹਨ। ਸੋਨੂੰ ਸੂਦ ਨੇ ਸਰਕਾਰਾਂ ਨੂੰ ਅਪੀਲ ਕੀਤੀ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੇ ਕਰਜ਼ੇ ਮੁਆਫ਼ ਕਰਕੇ ਅਗਲੀ ਫਸਲ ਲਈ ਬੀਜ, ਖਾਦ ਅਤੇ ਡੀਜ਼ਲ ਮੁਫ਼ਤ ਦਿੱਤਾ ਜਾਵੇ। ਉਨ੍ਹਾਂ ਨੇ ਲੋਕਾਂ ਨੂੰ ਲੋੜੀਂਦਾ ਸਮਾਨ ਦੇਣ ਦੀ ਅਪੀਲ ਕਰਦੇ ਹੋਏ ਭਰੋਸਾ ਦਿੱਤਾ ਕਿ ਉਹ ਘਰ ਢਹਿ ਜਾਣ ਵਾਲਿਆਂ ਦੀ ਵੀ ਮਦਦ ਕਰਨਗੇ।